ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਹੋਣੀਆਂ ਨੇ, ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਜਾਂਦੇ ਨੇ। ਅਕਾਲੀ ਦਲ ਦੇ ਪੁਰਾਣੇ ਵਰਕਰ, ਬੜਾ ਨਾਮਚੀਨ ਨਾਮ, ਮੁੱਖ ਮੰਤਰੀ ਸਾਹਿਬ ਨੇ ਆਪ ਕੋਲ ਬਿਠਾ ਕੇ ਸ਼ਾਮਲ ਕਰਵਾਇਆ ਤੇ ਕਹਿੰਦੇ ਅਸੀਂ ਉਦੋਂ ਤੋਂ ਇਹਨਾਂ ਨੂੰ ਦੇਖਦੇ ਆ ਰਹੇ ਸੀ, ਛੋਟੇ ਛੋਟੇ ਹੁੰਦੇ ਸੀਗੇ।
ਸੰਧੂ ਸਾਹਿਬ ਅਕਾਲੀ ਦਲ ਦੇ ਇਹ ਤਿੰਨ ਚਾਰ ਵਾਰ ਐਮ ਐਲ ਏ, ਤਿੰਨ ਵਾਰ ਐਮ ਐਲ ਏ ਰਹੇ ਨੇ।
ਤੇ ਉਹ ਸਾਰੀ ਇਹਨਾਂ ਦੀ ਦੇਣ ਹੈ। ਕਹਿੰਦੇ ਕਾਂਗਰਸ ਨੇ ਵੀ ਬੜੇ ਵੱਡੇ ਵਾਅਦੇ ਕੀਤੇ, ਕਹਿੰਦੇ ਸੁਧਾਰਾਂ ਲੱਗੀਆਂ, ਕਹਿੰਦੇ ਉਹਦੇ ਮੰਨਦੇ ਹੀ ਨਹੀਂ ਸੀਗੇ ਕਿ ਪੰਜਾਬ 'ਚ ਜਿਹੜਾ ਨਸ਼ਾ ਹੈਗਾ, ਕਹਿੰਦੇ ਅਸੀਂ ਤੇ ਮੰਨਿਆ, ਕਹਿੰਦੇ ਅਸੀਂ ਯੁੱਧ ਛੇੜਿਆ ਨਸ਼ਿਆਂ ਦੇ ਵਿਰੁੱਧ।
ਜਦੋਂ ਬਾਈ 'ਚ ਪਾਵਰ 'ਚ ਆਏ ਨੇ, ਉਸ ਤੋਂ ਬਾਅਦ ਆ ਇਹਨਾਂ ਨੂੰ ਚਾਰ ਸਾਲ ਹੋਣ ਜਾ ਰਹੇ ਨੇ।
ਸੰਧੂ ਉਹਨਾਂ ਨੂੰ ਵੀ ਪਾਰਟੀ ਵਿੱਚ ਸ਼ਾਮਲ ਕੀਤਾ ਜਾਂਦਾ ਹੈ। ਕਿਤੇ ਨਾ ਕਿਤੇ ਪਾਰਟੀ ਵੱਲੋਂ ਇਹ ਕਿਹਾ ਗਿਆ, ਮਾਨ ਸਾਹਿਬ ਵੱਲੋਂ ਇਹ ਕਿਹਾ ਗਿਆ ਕਿ ਜਿਹੜੇ ਬੜੇ ਪੁਰਾਣੇ ਨੇਤਾ ਨੇ ਤੇ ਪਾਰਟੀ ਨੂੰ ਮਜ਼ਬੂਤੀ ਮਿਲੀ ਹੈ, ਲੇਕਿਨ ਉਸ ਨੂੰ ਲੈ ਕੇ ਸਵਾਲ ਵੀ ਖੜੇ ਹੋਏ ਤੇ ਕੁਝ ਲੋਕ ਤੇ ਇਹ ਵੀ ਕਹਿੰਦੇ ਨੇ ਕਿਤੇ ਨਾ ਕਿਤੇ ਬਾਕੀ ਪਾਰਟੀਆਂ ਲਈ ਇਹ ਖਤਰੇ ਦੀ ਘੰਟੀ ਹੈ, ਜਿਹੜਾ ਇਹ ਹਰਮੀਤ ਸਿੰਘ ਸੰਧੂ ਪਾਰਟੀ ਵਿੱਚ ਸ਼ਾਮਲ ਹੋਏ ਨੇ, ਇਸ ਦਾ ਨੁਕਸਾਨ ਬਾਕੀ ਪਾਰਟੀਆਂ ਨੂੰ ਹੋ ਸਕਦਾ ਹੈ। ਕਾਂਗਰਸ ਦੀ ਆਪਸੀ ਪਾਰਟ ਨੂੰ ਲੈ ਕੇ ਜਿਹੜੇ ਸਵਾਲ ਉੱਠਦੇ ਨੇ, ਜਿਹੜੀਆਂ ਗੱਲਾਂ ਹੁੰਦੀਆਂ ਨੇ ਕਿ ਜਿਹੜੀ ਕਾਂਗਰਸ ਹੈ ਉਹ ਆਪਸ 'ਚ ਇਕਜੁੱਟ ਨਹੀਂ ਹੈਗੀ, ਜਿਸ ਦੀ ਹਾਰ ਦਾ ਕਾਰਨ ਜਿਮਨੀ ਚੋਣ ਜਿਹੜੀ ਆਪਾਂ ਦੇਖੀ ਲੁਧਿਆਣੇ ਦੀ, ਭਰਤ ਭੂਸ਼ਣ ਆਸ਼ੂ ਦੀ ਉੱਥੇ ਹਾਰ ਹੋਈ, ਲੇਕਿਨ ਤਰਨਤਾਰਨ ਦੇ ਵਿੱਚ ਵੀ ਜਿਮਨੀ ਚੋਣ ਹੋਣੀ ਹੈ। ਇਸ ਨੂੰ ਲੈ ਕੇ ਜਿਹੜੇ ਪ੍ਰਬਲ ਦਾਅਵੇਦਾਰ ਬਣਦੇ ਸਾਹਮਣੇ ਆਉਂਦੇ ਨੇ ਰਣਜੀਤ ਸਿੰਘ ਰਾਣਾ ਗੰਡੀਵਿੰਡ ਸਾਹਿਬ, ਵੱਡਾ ਨਾਮ ਹੈ, ਵੱਖ-ਵੱਖ ਅਹੁਦਿਆਂ ਤੇ ਗਏ ਨੇ, ਅਹੁਦੇ ਦੀ ਡੂੰਘਾਈ ਵਿੱਚ ਨਹੀਂ ਜਾਵਾਂਗੇ, ਗੱਲਬਾਤ ਕਰਨੀ ਸ਼ੁਰੂਆਤ ਕਰਦੇ ਹਾਂ। ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ on air ਤੇ।
ਹਾਂਜੀ, ਮੈਂ ਅੱਜ ਕਾਂਗਰਸ ਦਾ ਵਰਕਰ ਹੋਣ ਦੇ ਨਾਤੇ ਤੁਹਾਡਾ on air ਜਿਹੜਾ ਹੈਗਾ ਚੈਨਲ, ਉਹਦਾ ਬਹੁਤ ਵੱਡਾ ਸਵਾਗਤ ਕਰਦਾ ਹਾਂ ਕਿ ਤੁਸੀਂ ਸਾਡੇ ਵਰਗੇ ਜਿਹੜੇ ਥੱਲੜੇ ਲੈਵਲ ਦੇ ਜਿਹੜੇ ਵਰਕਰ, ਉਹਨਾਂ ਦੀ ਵੀ ਤੁਸੀਂ ਇੰਟਰਵਿਊ ਲੈ ਰਹੇ ਹੋ।
ਨਹੀਂ, ਥੱਲੇ ਨਹੀਂ, ਨਾਮ ਤੇ ਤੁਹਾਡਾ ਬਹੁਤ ਹੈ, ਚਰਚਾ 'ਚ ਨਾਮ ਹੈ, ਖਾਸ ਤੌਰ ਤੇ ਜਿਮਨੀ ਚੋਣ ਨੂੰ ਲੈ ਕੇ ਲੋਕ ਕਹਿੰਦੇ ਨੇ ਪ੍ਰਬਲ ਦਾਅਵੇਦਾਰ ਨੇ, ਕਿਉਂਕਿ ਲੰਬੇ ਸਮੇਂ ਤੋਂ ਵਰਕਰੀ ਕਰਦੇ ਆਏ ਹੋ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਪਹਿਲਾਂ ਸਕੱਤਰ ਲਾਇਆ, ਬੇਟੇ ਨੂੰ ਵੀ ਬੜੇ ਵੱਡੇ ਅਹੁਦਿਆਂ ਨਾਲ ਸਨਮਾਨਿਆ ਜਾਂਦਾ ਕਿਉਂਕਿ ਮੁੱਖ ਬੁਲਾਰੇ ਨੇ। ਕਿਸ ਤਰੀਕੇ ਨਾਲ ਦੇਖਦੇ ਹੋ, ਇੰਨੀ ਪੀੜ੍ਹੀਆਂ ਤੋਂ ਸੇਵਾ ਕਰਦੇ ਆਏ ਹੋ ਕਾਂਗਰਸ ਲਈ ਤੇ ਹੁਣ ਜਿਹੜਾ ਨਾਮ ਚਰਚਾ 'ਚ ਜੁੜਿਆ ਹੈ, ਟਿਕਟ ਦੇ?
ਮੈਂ ਸਾਡਾ ਜਦੋਂ ਦੇਸ਼ ਆਜ਼ਾਦ ਹੋਇਆ ਨਾ ਜੀ, ਉਦੋਂ ਤੋਂ ਲੈ ਕੇ ਸਾਡਾ ਪਰਿਵਾਰ ਜਿਹੜਾ ਕਾਂਗਰਸ ਤੋਂ ਬਾਹਰ ਨਹੀਂ ਕਦੀ ਗਿਆ।
ਹੂੰ
ਮੇਰੇ ਦਾਦਾ ਜੀ ਸਰਦਾਰ ਪਿਆਰਾ ਸਿੰਘ ਢਿੱਲੋਂ, ਜਿਹੜੇ ਸਾਡੇ ਸਰਦਾਰ ਗੁਰਦਿਆਲ ਸਿੰਘ ਢਿੱਲੋਂ ਸਪੀਕਰ ਸਨ ਆਲ ਇੰਡੀਆ ਦੇ, ਉਹ ਵਰਲਡ ਦੇ ਸਪੀਕਰਾਂ ਦੇ ਵੀ ਪ੍ਰੈਜ਼ੀਡੈਂਟ ਰਹੇ, ਉਹਨਾਂ ਦੇ ਨਾਲ ਉਹਨਾਂ ਨੇ ਕੰਮ ਕੀਤਾ।
ਹੂੰ ਹੂੰ
ਮੇਰੇ ਪਿਤਾ ਜੀ ਸਰਦਾਰ ਤਰਲੋਕ ਸਿੰਘ ਢਿੱਲੋਂ, ਜਿਹੜੇ ਕਿ ਗੰਡੀਵਿੰਡ ਪਿੰਡ ਦੇ ਦਸ ਸਾਲ ਸਰਪੰਚ ਰਹੇ ਔਰ ਕਾਂਗਰਸ ਪਾਰਟੀ ਦੇ ਨਾਲ ਜੁੜੇ ਰਹੇ, ਔਰ ਉਹਨਾਂ ਨੇ ਵੀ ਉੱਥੇ ਬੜਾ ਖੂਬ ਬੇ ਮਤਲਬ ਵੀ ਬਹੁਤ ਹੀ ਵਧੀਆ ਕੰਮ ਕੀਤਾ। ਉਸ ਤੋਂ ਬਾਅਦ ਜੇ ਮੇਰੀ ਟਰਨ ਹੋਵੇ, ਮੈਂ ਆਪਣੇ ਗੰਡੀਵਿੰਡ ਪਿੰਡ ਦਾ, ਮੇਰਾ ਗੰਡੀਵਿੰਡ ਪਿੰਡ ਪੰਜ ਬੂਥਾਂ ਦਾ ਪਿੰਡ ਆ, ਪੰਤਾਲੀ ਸੌ ਵੋਟ ਦਾ ਪਿੰਡ ਆ, ਔਰ ਮੈਂ ਚਾਰ ਇਲੈਕਸ਼ਨਾਂ, ਪੰਜ ਇਲੈਕਸ਼ਨ, ਪੰਜਵੀਂ ਇਲੈਕਸ਼ਨ ਜਿਹੜੀ ਆ, ਮੈਂ ਬਲਾਕ ਸੰਮਤੀ ਦੇ ਚੇਅਰਮੈਨ ਵਜੋਂ ਉੱਥੇ ਅੱਜ ਵੀ ਮੌਜੂਦ ਹਾਂ।
ਹੂੰ
ਔਰ ਸਭ ਤੋਂ ਵਧੀਆ ਗੱਲ ਇਹ ਹੈ ਕਿ ਮੈਂ ਆਪਣੇ ਗੰਡੀਵਿੰਡ ਪਿੰਡ ਚੋਂ ਮੇਰੇ ਅੱਗੇ ਕੋਈ ਵੀ ਮੇਰੇ ਪਿੰਡ ਦੇ ਜਿਹੜੇ ਸਤਿਕਾਰਯੋਗ ਲੋਕ ਨੇ, ਉਹਨਾਂ ਨੇ ਮੇਰੇ ਅੱਗੇ ਮੈਨੂੰ ਸਰਬਸੰਮਤੀ ਦੇ ਨਾਲ ਹੀ ਸਾਰੀਆਂ ਇਲੈਕਸ਼ਨਾਂ ਲੜਾਈਆਂ, ਜਿਹੜੇ ਕਿ ਮੇਰੇ ਵੱਡੇ ਭਾਗ ਨੇ। ਔਰ ਜੇ ਅੱਗੇ ਗਾਂਹ ਤੁਰੀਏ, ਮੇਰਾ ਮੇਰਾ ਜਿਹੜਾ ਬੇਟਾ ਹੈ ਜਗਮੀਤ ਢਿੱਲੋਂ, ਉਹ ਗੰਡੀਵਿੰਡ ਬਲਾਕ ਦਾ ਪ੍ਰਧਾਨ ਹੈ ਇਸ ਵਕਤ ਔਰ ਨਾਲ ਉਹ ਪੰਜਾਬ ਪ੍ਰਦੇਸ਼ ਕਾਂਗਰਸ ਦਾ ਮੁੱਖ ਬੁਲਾਰਾ ਵੀ ਹੈ।
ਹੂੰ
ਔਰ ਅਸੀਂ ਕਾਂਗਰਸ ਦੀ ਸੇਵਾ ਜਿਹੜੀ ਆ ਉਹ ਬਹੁਤ ਤਨ ਮਨ ਧਨ ਦੇ ਨਾਲ ਅੱਜ ਤੱਕ ਕੀਤੀ ਔਰ ਕਰਦੇ ਆਏ ਔਰ ਕਰਦੇ ਰਵਾਂਗੇ ਔਰ ਝੰਡਾ ਬੁਲੰਦ ਕਾਂਗਰਸ ਦਾ ਕਰਕੇ ਰਹਾਂਗੇ।
ਹੂੰ ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਹੋਣੀਆਂ ਨੇ, ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਜਾਂਦੇ ਨੇ, ਅਕਾਲੀ ਦਲ ਦੇ ਪੁਰਾਣੇ ਵਰਕਰ, ਬੜਾ ਨਾਮਚੀਨ ਨਾਮ, ਮੁੱਖ ਮੰਤਰੀ ਸਾਹਿਬ ਨੇ ਆਪ ਕੋਲ ਬਿਠਾ ਕੇ ਸ਼ਾਮਲ ਕਰਵਾਇਆ ਤੇ ਕਹਿੰਦੇ ਅਸੀਂ ਉਦੋਂ ਤੋਂ ਇਹਨਾਂ ਨੂੰ ਦੇਖਦੇ ਆ ਰਹੇ ਸੀ, ਛੋਟੇ ਛੋਟੇ ਹੁੰਦੇ ਸੀਗੇ ਉਦੋਂ ਦੇ ਜਿੱਤਦੇ ਆ ਰਹੇ ਨੇ। ਮਾਣ ਤੇ ਬਹੁਤ ਬਖਸ਼ਿਆ, ਲੇਕਿਨ ਉਸ ਤੋਂ ਬਾਅਦ ਸਵਾਲ ਕਈ ਖੜੇ ਹੋ ਗਏ, ਕਹਿੰਦੇ ਇਸ ਤਰੀਕੇ ਨਾਲ ਸ਼ਾਮਲ ਕਰਨਾ, ਉਹ ਜਿਹੜੇ ਲੋਕ ਕਹਿੰਦੇ ਹੁਣ ਉਹ ਪ੍ਰਬਲ ਦਾਅਵੇਦਾਰ ਤੇ ਕਹਿ ਹੀ ਸਕਦੇ, ਮਤਲਬ ਟਿਕਟ ਪੱਕੀ ਆ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਵੱਲੋਂ ਹਰਮੀਤ ਸਿੰਘ ਸੰਧੂ ਹੋਣਾ ਦੀ। ਉਹ ਜਿਹੜੇ ਬਾਕੀ ਵਰਕਰ ਸੀਗੇ ਜਾਂ ਜਿਹੜੇ ਬਾਕੀ ਦਾਅਵੇਦਾਰ ਸੀਗੇ ਉਹ ਕਿਤੇ ਨਾ ਕਿਤੇ ਕਹਿੰਦੇ ਹੁਣ ਪਿੱਛੇ ਹੋ ਗਏ ਆ। ਤੇ ਕੁਝ ਲੋਕ ਤੇ ਇਹ ਵੀ ਕਹਿ ਰਹੇ ਆ ਜਿਹੜੇ ਆਮ ਆਦਮੀ ਪਾਰਟੀ ਦੇ ਕਿ ਚਲੋ ਚੰਗੀ ਗੱਲ ਦਾ ਸਵਾਗਤ ਕੀਤਾ ਹੈ, ਤੇ ਬਾਕੀ ਪਾਰਟੀਆਂ ਨੂੰ ਡਰ ਜ਼ਿਆਦਾ ਲੱਗ ਰਿਹਾ, ਉਹ ਜ਼ਿਆਦਾ ਵਿਰੋਧ ਕਰਦੇ ਆ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇ ਟਿਕਟ ਮਿਲ ਗਈ ਤੇ ਬਾਕੀ ਪਾਰਟੀਆਂ ਦੀ ਹਾਰ ਤੈਅ ਹੈ। ਤੇ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਵੀਹ ਹਜ਼ਾਰ ਤੋਂ ਉੱਪਰ ਦੀ ਲੀਡ ਨਾਲ ਅਸੀਂ ਤਰਨਤਾਰਨ ਹਲਕਾ ਜਿਹੜਾ ਮੈਦਾਨ ਫਤਿਹ ਕਰਾਂਗੇ।
ਵੇਖੋ ਜੀ, ਜਿਹੜੀ ਇੱਥੇ ਜਿਮਨੀ ਚੋਣ ਹੋ ਰਹੀ ਆ, ਡਾਕਟਰ ਸੋਹਲ ਸਾਹਿਬ ਇੱਥੇ ਜਿਹੜੇ ਆ ਉਹ ਇੱਥੋਂ ਰੱਬ ਨੂੰ ਪਿਆਰੇ ਹੋ ਗਏ ਆ, ਉਹਦਾ ਅਸੀਂ ਸਾਰੇ ਸੋਗ ਕਰਦੇ ਹਾਂ ਕਿ ਉਹਨਾਂ ਨੂੰ ਬਹੁਤ ਥੋੜ੍ਹੀ ਉਮਰ 'ਚ ਚਲੇ ਗਏ ਨੇ, ਬਹੁਤ ਮਾੜਾ ਹੋਇਆ, ਪਰਿਵਾਰ ਵਾਸਤੇ ਵੀ ਮਾੜਾ ਹੋਇਆ ਔਰ ਹਲਕੇ ਵਾਸਤੇ ਵੀ ਮਾੜਾ ਹੋਇਆ। ਚਲੋ ਟਾਈਮ ਜਿਹੜਾ ਉਹ ਰੱਬ ਦੀ ਕਿਰਪਾ ਦੇ ਨਾਲ ਜਿਹੜਾ ਟੱਪੀ ਜਾ ਰਿਹਾ ਹੈ, ਜੋ ਹੁੰਦਾ ਉਹ ਰੱਬ ਹੀ ਕਰਦਾ ਹੈ, ਕੋਈ ਕਿਸੇ ਦੇ ਹੱਥ ਵੱਸ ਨਹੀਂ ਹੁੰਦਾ। ਜੇ ਮੈਂ ਗੱਲ ਕਰਾਂ, ਤੁਸੀਂ ਕਿ ਹਰਮੀਤ ਸਿੰਘ ਸੰਧੂ ਜੀ ਦੀ ਗੱਲ ਕੀਤੀ ਹੈ, ਸੰਧੂ ਸਾਹਿਬ ਅਕਾਲੀ ਦਲ ਦੇ ਇਹ ਤਿੰਨ ਚਾਰ ਵਾਰ ਐਮ ਐਲ ਏ, ਤਿੰਨ ਵਾਰ ਐਮ ਐਲ ਏ ਰਹੇ ਨੇ। ਔਰ ਵੇਖੋ, ਮੈਂ ਤਾਂ ਕੱਲ੍ਹ ਵੀਡੀਓ ਵੇਖ ਰਿਹਾ ਸੀ, ਉਹਦੇ ਵਿੱਚ ਜਿਹੜੇ ਇਹਨਾਂ ਦੇ ਚੇਅਰਮੈਨ ਨੇ ਉਹ ਕੋਈ ਵੀਡੀਓ ਵਿਖਾ ਰਹੇ ਸੀ, ਨਾਲ ਉਹ ਕਹਿ ਰਹੇ ਸੀ ਕਿ ਹਰਮੀਤ ਸਿੰਘ ਸੰਧੂ ਜੀ ਦੇ ਜਿਹੜੇ ਆ ਉਹ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਰਹੇ, ਮਜੀਠਾ ਸਾਹਿਬ ਦੇ ਨਾਲ ਸੰਬੰਧ ਰਹੇ, ਇਹ ਜਿਹੜੇ ਆ ਉਹ ਅਸੀਂ ਆਪਣੀ ਪਾਰਟੀ ਵਿੱਚ ਇਹਨਾਂ ਨੂੰ ਘੁਸਪੈਠ ਨਹੀਂ ਕਰਨ ਦਿਆਂਗੇ। ਔਰ ਉਹ ਬਹੁਤ ਜ਼ਿਆਦਾ ਜਿਹੜੇ ਆਮ ਪਾਰਟੀ ਦੇ ਵਰਕਰ ਆ ਉਹ ਰੌਲਾ ਰੱਪਾ ਪਾਉਣ ਡਏ। ਔਰ ਮੈਂ ਤੇ ਉਹਨਾਂ ਜਿਹੜੇ ਆਮ ਪਾਰਟੀ ਦੇ ਵਰਕਰ ਆ, ਜਿਹੜੇ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਇਹ ਭਮੱਕੜ ਨੇ ਸਾਡੇ, ਮੈਨੂੰ ਤੇ ਉਹਨਾਂ ਦੇ ਉੱਤੇ ਆਉਂਦੀ ਹੈ ਕਿ ਇਹ ਵਿਚਾਰੇ ਦਰੀਆਂ ਝਾੜਨ ਜੋਗੇ ਹੀ ਰਹਿ ਗਏ ਆ। ਇਹ ਵੇਖੋ ਕਿੱਧਰ ਦੀ ਕਿੱਧਰ ਗੱਲ ਆ, ਜਿਹੜੀ ਇਹਨਾਂ ਨੇ ਬਾਈ ਵਾਲੀ ਜਿਹੜੀ ਟਿਕਟ ਸੀ ਹਰਮੀਤ ਸਿੰਘ ਸੰਧੂ ਨੂੰ ਭੰਡ ਕੇ ਕਿ ਇਹ ਜੀ ਨਸ਼ਾ ਇੰਝ ਕਰਦੇ ਉਂਝ ਕਰਦੇ ਆ, ਉਹਨਾਂ ਦੇ ਉੱਤੇ ਵੱਖ-ਵੱਖ ਲਾ ਕੇ ਇਲਜ਼ਾਮ ਇਹ ਜਿਹੜੀ ਇਲੈਕਸ਼ਨ ਸੀ ਉਹ ਜਿੱਤੀ ਸੀ। ਔਰ ਅੱਜ ਉਹ ਦੁੱਧ ਧੋਤੇ ਹੋ ਕੇ ਜਿਹੜੀ ਭਗਵੰਤ ਮਾਨ ਸਾਹਿਬ ਨੇ ਜਿਹੜੀ ਮਸ਼ੀਨ ਰੱਖੀ ਆ ਉਹਨਾਂ ਨੂੰ ਵਿੱਚ ਪਾਇਆ ਤੇ ਉਹ ਐ ਕਲੀਨ ਹੋ ਕੇ ਬਾਹਰ ਆ ਕੇ ਤੇ ਉਹ ਜਿਹੜੇ ਇਹਨਾਂ ਦੇ ਭਮੱਕੜ ਆ ਔਰ ਜਿਹੜੇ ਇਹਨਾਂ ਦੇ ਥੱਲੇ ਵਲੰਟੀਅਰ ਆ ਉਹ ਵੇਖਦੇ ਹੀ ਰਹਿ ਗਏ ਕਿ ਅਸੀਂ ਟਿਕਟ 'ਤੇ ਅਸੀਂ ਲੜਨੀ, ਪਰ ਸੰਧੂ ਸਾਹਿਬ ਉੱਥੇ ਆ ਕੇ ਕਾਬਜ਼ ਹੋ ਗਏ। ਉਹ ਜਿਹੜਾ ਕਰਦੇ ਸੀ, ਜਿਹੜਾ ਇਹਨਾਂ ਦੀ ਮੁਖਾਲਫਤ ਕਰਦੇ ਸੀ, ਅੱਜ ਸਾਰਾ ਕੁਝ ਕਲੀਨ ਹੋ ਗਿਆ।
ਗੰਡੀਵਿੰਡ ਸਾਹਿਬ, ਗੱਲ ਉਹੀ ਹੈ, ਸੋਸ਼ਲ ਮੀਡੀਆ ਪਤਾ ਨਹੀਂ ਕਿਹੜੀ ਚੀਜ਼ ਕਦੋਂ ਵਾਇਰਲ ਹੋ ਜਾਣੀ ਹੈ। ਉਹ ਹੁਣ ਉਹ ਪੁਰਾਣੇ ਬਿਆਨ ਹਰਮੀਤ ਸਿੰਘ ਸੰਧੂ ਉਹਨਾਂ ਦੇ ਜਿਹੜੇ ਪਾਰਟੀ ਦੇ ਖਿਲਾਫ ਸੀਗੇ, ਉਹ ਵਾਇਰਲ ਹੋਣੇ ਸ਼ੁਰੂ ਹੋ ਗਏ ਆ। ਉਹ ਕਹਿੰਦੇ ਆ ਕਿ ਪਾਰਟੀ ਦੀ ਨੀਤੀਆਂ ਤੋਂ ਖੁਸ਼ ਨਹੀਂ ਸੀਗੇ। ਤਿੰਨ ਸਾਲ ਕਹਿੰਦੇ ਪੂਰੇ ਹੋਏ ਆ ਹਰਮੀਤ ਸਿੰਘ ਸੰਧੂ ਸਾਹਿਬ ਦੇ ਬਿਆਨ ਨੇ, ਤੇ ਉਹ ਪਾਰਟੀ ਦੀ ਨੀਤੀਆਂ ਤੋਂ ਖੁਸ਼ ਨਹੀਂ ਸੀਗੇ, ਤੇ ਹੁਣ ਉਹ ਜਾ ਕੇ ਕਹਿੰਦੇ ਕਿ ਇਹਨਾਂ ਨੇ ਫੈਸਲੇ ਬੜੇ ਵਧੀਆ ਲਏ ਆ। ਇਹ ਕਿਹੜੀ ਕੁਝ ਮਹੀਨਿਆਂ ਦੇ ਵਿੱਚ ਗਿੱਦੜ ਸਿੰਗੀ ਜਿਹੜੀ ਸੰਘਾ ਦਿੱਤੀ ਕਿ ਉਹ ਹੱਕ ਦੇ ਵਿੱਚ ਜਿਹੜੇ ਫੈਸਲੇ ਵੀ ਆ ਗਏ, ਨੀਤੀਆਂ ਵੀ ਚੰਗੀਆਂ ਲੱਗਣ ਲੱਗ ਗਈਆਂ, ਪਾਰਟੀ ਵਿੱਚ ਸ਼ਾਮਲ ਵੀ ਹੋ ਗਏ।
ਵੇਖੋ ਜੀ, ਮੈਂ ਜੋ ਸਮਝਦਾ ਕਿ ਇਹ ਇੱਕ ਮਤਲਬ ਜੇ ਕਹਿ ਲਈਏ ਵੀ ਸੰਧੂ ਸਾਹਿਬ ਤੇ ਉਧਰੋਂ ਪਹਿਲੋਂ ਐਮ ਐਲ ਏ ਬਣਦੇ ਰਹੇ ਆ, ਹੁਣ ਇਹਨਾਂ ਵਿਚਾਰਿਆਂ ਲੋਕਾਂ ਦਾ ਹੈਗਾ ਹੀ ਟਾਈਮ ਜੇ ਇਹਨਾਂ ਨੂੰ ਇਲੈਕਸ਼ਨ ਲੜਾਉਂਦੇ, ਬਾਕੀ ਆਉਣਾ ਤੇ ਨਹੀਂ ਇਹਨਾਂ ਪਾਵਰ 'ਚ, ਕਿਉਂਕਿ ਇਹਨਾਂ ਨੇ ਕੇਜਰੀਵਾਲ ਸਾਹਿਬ ਨੇ ਚਾਰ ਮਹੀਨਿਆਂ ਦਾ ਲੋਕਾਂ ਨੂੰ ਕਿਹਾ ਸੀ ਨਸ਼ਾ ਜਿਹੜਾ ਵਾ ਮੁਕਤ ਕਰ ਦਿਆਂਗੇ ਪੰਜਾਬ।
ਹੂੰ
ਅੱਜ ਚਾਰ ਸਾਲ ਹੋ ਚੱਲੇ ਆ, ਕੋਈ ਮੰਦਾ ਹਾਲ ਹੋ ਗਿਆ, ਬੱਚੇ ਜਿਹੜੇ ਮਰ ਗਏ ਆ, ਮਾਵਾਂ ਰੋਣ ਡਈਆਂ, ਦੁਹੱਥਣ ਮਾਰਨ ਡਈਆਂ।
ਹੂੰ
ਇਹ ਇੱਕ ਨਹੀਂ, ਤਰਨਤਾਰਨ ਸ਼ਹਿਰ 'ਚ, ਟੋਟਲ ਪਿੰਡਾਂ 'ਚ, ਔਰ ਮੈਂ ਸਮਝਦਾ ਕਿ ਟੋਟਲ ਪੰਜਾਬ 'ਚ ਹੀ ਸ਼ਾਇਦ ਇਹੋ ਹਾਲ ਹੋਊਗਾ। ਪਰ ਮੈਂ ਆਪਦੇ ਹਲਕੇ ਦਾ ਮੈਨੂੰ ਪਤਾ ਵਾ, ਹਰ ਪਿੰਡ ਦੇ ਵਿੱਚ ਜਿਹੜੇ ਬੱਚੇ ਆ ਛੋਟੇ ਛੋਟੇ ਮਰੇ ਆ, ਹਰ ਸ਼ਹਿਰ 'ਚ, ਹਰ ਵਾਰਡ 'ਚ ਤਰਨਤਾਰਨ ਦੀ 'ਚ ਬਹੁਤ ਮੰਦਾ ਹਾਲ ਆ, ਜਿਹੜਾ ਇੱਥੋਂ ਤੱਕ ਇਹਨਾਂ ਨੇ ਕੋਈ ਕੱਖ ਨਹੀਂ ਕੀਤਾ। ਜੇ ਉਹ ਤੋਂ ਬਾਅਦ ਇਹ ਝੂਠੇ ਲਾਰੇ ਲਾ ਕੇ ਸਰਕਾਰ ਪਾਵਰ 'ਚ ਆਈ ਆ, ਉਹ ਤੋਂ ਬਾਅਦ ਇਹਨਾਂ ਕੇਜਰੀਵਾਲ ਨੇ ਕਿਹਾ ਸੀ ਬੀਬੀਓ ਤੁਹਾਨੂੰ ਹਜ਼ਾਰ ਰੁਪਈਆ ਇੱਕ ਜਿਹੜਾ ਮਹੀਨੇ ਬਾਅਦ ਆਇਆ ਕਰੇਗਾ।
ਨਹੀਂ, ਹੁਣ ਗਿਆਰਾਂ ਸੌ ਕਹਿੰਦੇ ਆ, ਗਿਆਰਾਂ ਸੌ ਦੇਵਾਂਗੇ।
ਉਹ ਤੇ ਜਦੋਂ ਉਹਨਾਂ ਮੰਗ ਕੀਤੀ ਤੇ ਉਹ ਜਦੋਂ ਪਾਰਲੀਮਾਨੀ ਇਲੈਕਸ਼ਨ ਆਈ ਤੇ ਉਹ ਕਹਿੰਦੇ ਜੀ ਨਹੀਂ, ਸੌ ਹੋਰ ਵਧਾਤਾ, ਫੇਰ ਝੂਠ ਮਾਰਤਾ। ਉਹ ਹੁਣ ਜਿਹੜੇ ਉਹ ਚਾਰ ਸਾਲ ਹੋ ਗਏ ਆ, ਬਾਰਾਂ ਨੂੰ ਲਾ ਲਓ ਤੁਸੀਂ ਵੀ ਇੱਕ ਸਾਲ 'ਚ ਬਾਰਾਂ ਮਹੀਨੇ ਹੁੰਦੇ ਆ ਤੇ ਉਹ ਕਿੰਨੇ ਬਾਰਾਂ ਚੌਕ ਅੜਤਾਲੀ ਹਜ਼ਾਰ ਰੁਪਈਆ ਤੇ ਇੱਕ ਇੱਕ ਬੀਬੀ ਦਾ ਹੀ ਬਣ ਗਿਆ। ਔਰ ਇਹ ਸਭ ਤੋਂ ਵੱਡਾ ਝੂਠ ਮਾਰ ਕੇ ਜਿਹੜੀ ਇਹਨਾਂ ਨੇ ਇੱਥੇ ਪਾਵਰ 'ਚ ਆਏ। ਉਦੋਂ ਅੱਗੇ ਰੇਤਾ ਰੇਤਾ ਕਹਿੰਦੇ ਕੇਜਰੀਵਾਲ ਸਾਹਿਬ ਆਹ ਕਰ ਦਿਆਂਗੇ, ਇੰਨੇ ਹਜ਼ਾਰ ਕਰੋੜ ਰੁਪਈਏ ਦਾ ਰੇਤਾ ਦਾ ਬਜਟ ਆ। ਉਹ ਇਹ ਵੀ ਸਭ ਆਪ ਹੀ ਲੱਗੇ ਆ, ਰੇਤਾ ਮਾਈਨਿੰਗ ਕਰੀ ਜਾਂਦੇ ਆ, ਆਪਣੇ ਘਰ ਬਣਾਉਣ ਡਏ ਆ। ਉਦੋਂ ਮਗਰੋਂ ਜੇ ਹੋਰ ਲਾਵਾਂ, ਲਾਅ ਐਂਡ ਆਰਡਰ ਦੀ ਇੰਨੀ ਮਾੜੀ ਸਥਿਤੀ ਆ ਔਰ ਗੈਂਗਸਟਰਵਾਦ ਇੰਨਾ ਜ਼ਿਆਦਾ ਫੈਲ ਗਿਆ, ਪਤਾ ਨਹੀਂ ਕਿੰਨੇ ਕਿਹਨੂੰ ਗੋਲੀ ਮਾਰ ਦੇਣੀ ਆ, ਕਿੱਥੇ ਕਿੱਥੇ ਲੋਕ ਕਿਹਦੀਆਂ ਫਿਰੌਤੀਆਂ ਮੰਗੀ।
ਪਰ ਗੰਡੀਵਿੰਡ ਸਾਹਿਬ, ਇੱਥੇ ਉਹ ਕਹਿੰਦੇ ਆ ਕਿ ਇਹ ਤੇ ਸਭ ਪੁਰਾਣੀ ਪਾਰਟੀਆਂ ਨੇ ਕੀਤਾ ਹੈ ਤੇ ਉਹ ਸਾਰੀ ਇਹਨਾਂ ਦੀ ਦੇਣ ਹੈ। ਕਹਿੰਦੇ ਕਾਂਗਰਸ ਨੇ ਵੀ ਬੜੇ ਵੱਡੇ ਵਾਅਦੇ ਕੀਤੇ, ਕਹਿੰਦੇ ਸੁਧਾਰਾਂ ਲੱਗੀਆਂ, ਕਹਿੰਦੇ ਉਹ ਤੇ ਮੰਨਦੇ ਹੀ ਨਹੀਂ ਸੀਗੇ ਕਿ ਪੰਜਾਬ 'ਚ ਜਿਹੜਾ ਨਸ਼ਾ ਹੈਗਾ, ਕਹਿੰਦੇ ਅਸੀਂ ਤੇ ਮੰਨਿਆ, ਕਹਿੰਦੇ ਅਸੀਂ ਯੁੱਧ ਛੇੜਿਆ ਨਸ਼ਿਆਂ ਦੇ ਵਿਰੁੱਧ। ਉਹ ਕਹਿੰਦੇ ਅਸੀਂ ਤੇ ਹਰੇਕ ਕੰਮ ਵਧੀਆ ਕਰ ਰਹੇ ਹਾਂ, ਸਿਰਫ ਇਹਨਾਂ ਕੋਲੋਂ ਭੰਡਣ ਲਈ ਕੋਈ ਮੁੱਦਾ ਨਹੀਂ ਹੈ। ਚਾਹੇ ਪ੍ਰਤਾਪ ਬਾਜਵਾ ਸਾਹਿਬ ਨੇ, ਕਹਿੰਦੇ ਸਿਰਫ ਭੰਡ ਸਕਦੇ, ਇਹਨਾਂ ਕੋਲ ਸਿਰਫ ਗੱਲਾਂ ਨਹੀਂ ਕਰਨ ਲਈ, ਇਹਨਾਂ ਕੋਲ ਕੋਈ ਤੱਥਾਂ ਦੇ ਆਧਾਰ ਤੇ ਕੋਈ ਤਰਕ ਨਹੀਂ ਹੈ, ਚਾਹੇ ਉਹ ਪਾਣੀਆਂ ਦਾ ਮਸਲਾ ਹੋਵੇ, ਚਾਹੇ ਉਹ ਬੇਅਦਬੀਆਂ ਦੇ ਬਿੱਲ ਦੀ ਗੱਲ ਹੋਵੇ। ਉਹ ਕਹਿੰਦੇ ਸੈਸ਼ਨ ਦੇ ਵਿੱਚ ਜਦੋਂ ਬਹਿਸ ਛਿੜਦੀ ਹੈ, ਕਹਿੰਦੇ ਇਹਨਾਂ ਨੂੰ ਅਸੀਂ ਬੰਦ ਕਰਾ ਦਿੰਦੇ, ਇਹਨਾਂ ਕੋਲ ਕੋਈ ਮੁੱਦਾ ਨਹੀਂ ਹੈਗਾ, ਸਿਰਫ ਭੰਡ ਸਕਦੇ ਆ। ਸਾਡੇ ਚੰਗੇ ਕੰਮ ਜਿਹੜੇ ਹੋ ਰਹੇ ਪੰਜਾਬੀ ਜਾਣਦੇ ਆ, ਤੇ ਸਤਾਈ ਦੇ ਵਿੱਚ ਵੀ ਲੋਕ ਤਿਆਰ ਨੇ ਕਿ ਕਦੋਂ ਆਮ ਆਦਮੀ ਪਾਰਟੀ ਨੂੰ ਫੇਰ ਆਪਾਂ ਵਾਪਸ ਲਿਆਈਏ।
ਜਦੋਂ ਬਾਈ 'ਚ ਪਾਵਰ 'ਚ ਆਏ ਨੇ, ਉਸ ਤੋਂ ਬਾਅਦ ਆ ਇਹਨਾਂ ਨੂੰ ਚਾਰ ਸਾਲ ਹੋਣ ਜਾ ਰਹੇ ਨੇ।
ਇਹ ਜਾਂ ਤੇ ਹੋਵੇ ਨਾ ਵੀ ਇੱਕ ਨਾ ਸਾਲ ਹੋਇਆ ਇਹਨਾਂ ਨੂੰ, ਜਾਂ ਚਲੋ ਹੋਰ ਲੋਕ ਸੇਵਾ ਦੇ ਦੇਣ ਇਹਨਾਂ ਨੂੰ, ਟਾਈਮ ਦੇ ਦੇਣ, ਛੇ ਮਹੀਨੇ ਹੋਰ ਦੇ ਦੇਣ, ਡੇਢ ਸਾਲ ਦੇ ਦੇਣ, ਦੋ ਸਾਲ, ਹੁਣ ਤੇ ਚਾਰ, ਹੁਣ ਤੇ ਕਿਨਾਰੇ ਲੱਗਣ ਵਾਲੇ ਨੇ, ਹਾਲੀ ਵੀ ਆਖੀ ਜਾਂਦੇ ਆ। ਜੇ ਹੁਣ ਤੱਕ ਇਹਨਾਂ ਕੋਲ ਚਾਰ ਸਾਲਾਂ 'ਚ ਕੋਈ ਕੰਟਰੋਲ ਨਹੀਂ ਹੋਇਆ ਕਿਸੇ ਰੇਤਾ ਤੇ, ਕਿਸੇ ਡਰੱਗਸ ਤੇ, ਕਿਸੇ ਨਸ਼ਿਆਂ ਤੇ, ਕਿਸੇ ਗੈਂਗਸਟਰਾਂ ਦੇ, ਇਹਨਾਂ ਹੁਣ ਗਾਂਹ ਕੀ ਕਰਨਾ? ਹੁਣ ਤੇ ਸਾਲ ਖੰਡ ਰਹਿ ਗਿਆ ਬਸ। ਹੁਣ ਇਹਨਾਂ ਨੇ ਲੋਕਾਂ ਨੇ ਚੱਲਦਾ ਕਰਨਾ। ਉਹ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ, ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਇਹ ਉਹ ਡਲੇ ਜਿਹੜੇ ਆ, ਉਹ ਹੁਣ ਇਹਨਾਂ ਦੇ ਉੱਤੇ ਹੀ ਪੈਣੇ ਆ। ਆ ਵੇਖੀ ਜਾਓ, ਆ ਚੋਣ ਆ ਗਈ ਆ, ਇਹਦੇ ਵਿੱਚ ਕੀ ਬਣਦਾ ਹੈ। ਵਾਹਿਗੁਰੂ ਕਿਰਪਾ ਕਰੇ। ਇਹ ਜਿਹੜੀ ਚੋਣ ਆ, ਕਾਂਗਰਸ ਪਾਰਟੀ ਜਿਹਨੂੰ ਵੀ ਟਿਕਟ ਦਿੰਦੀ ਆ, ਬੜੇ ਮਾਰਜਨ ਨਾਲ ਜਿਹੜੀ ਕਾਂਗਰਸ ਪਾਰਟੀ ਇੱਥੋਂ ਤਰਨਤਾਰਨ ਹਲਕੇ ਤੋਂ ਜਿੱਤੇਗੀ। ਮੈਂ ਤੇ ਇਹ ਵੀ ਗੱਲ ਕਰਦਾ ਕਿ ਜੇ ਮੈਂ ਵੇਖੋ ਵਰਕਰ ਰਿਹਾ ਵਾਂ, ਮੈਂ ਇਲੈਕਸ਼ਨਾਂ ਲੜ ਕੇ ਇੱਥੋਂ ਤੱਕ ਆਇਆ, ਕੋਈ ਛਤੜੀ ਰਾਹੀਂ ਨਹੀਂ ਆਇਆ। ਮੇਰਾ ਹਲਕਾ ਵੀ ਇਹ ਆ, ਮੈਂ ਇੱਥੋਂ ਦਾ ਹੀ ਜੰਮ ਪਲ ਆ। ਮੈਂ ਇਹ ਵਾਅਦਾ ਕਰਦਾ ਤੁਹਾਡੇ ਨਾਲ ਕਿ ਦਸ ਹਜ਼ਾਰ ਵੋਟ ਜਿਹੜੀ ਮੇਰੀ ਆਪਦੀ ਪਰਸਨਲ ਲੈ ਕੇ ਮੈਂ ਚੱਲਦਾ, ਔਰ ਜਿਹੜੀ ਕਾਂਗਰਸ ਪਾਰਟੀ ਦੀ ਉਹਦੇ ਤੋਂ ਵੱਖਰੀ, ਗੁਰੂ ਸਾਹਿਬ ਕਿਰਪਾ ਕਰਨ, ਜੇ ਕਿਤੇ ਮੇਰੇ ਤੇ ਪਾਰਟੀ ਹੱਥ ਧਰਦੀ ਆ ਤੇ ਮੈਂ ਬਹੁਤ ਵੱਡੇ ਮਾਰਜਨ ਨਾਲ ਝੰਡਾ ਬੁਲੰਦ ਕਰਕੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਔਰ ਰਾਜਾ ਵੜਿੰਗ ਜੀ ਦੀ ਝੋਲੀ ਦੇ ਵਿੱਚ ਇਹ ਜਿਹੜੀ ਸੀਟ ਹੈ ਜਿੱਤ ਕੇ ਪਾਵਾਂਗਾ। ਕਾਂਗਰਸ ਦਾ ਝੰਡਾ ਬੁਲੰਦ ਕਰਾਂਗਾ ਔਰ ਚੜ੍ਹਦੀ ਕਲਾ 'ਚ ਕਰਾਂਗਾ।
ਪਹਿਲਾਂ ਵੀ ਕਾਂਗਰਸ ਲੰਬੇ ਸਮੇਂ ਰਾਜ ਕਰਕੇ ਗਈ ਹੈ, ਉਸ ਵੇਲੇ ਵੀ ਇਹੀ ਮੁੱਦੇ ਸੀਗੇ। ਸ਼ੁਰੂ ਤੋਂ ਪੰਜਾਬ ਦੇ ਉਹੀ ਮੁੱਦੇ ਸਾਹਮਣੇ ਆ ਰਹੇ। ਆਜ਼ਾਦੀ ਤੋਂ ਬਾਅਦ ਉਹ ਦਾਅਵੇ ਕਰ ਦਿੰਦੀ ਹੈ, ਤੁਹਾਡੀ ਵੀ ਸਰਕਾਰ ਬੜੀ ਚਿਰ ਰਹੀ ਹੈ, ਕੈਪਟਨ ਸਾਹਿਬ ਨੇ ਵੀ ਕਿਹਾ ਸੀਗਾ ਨਸ਼ਾ ਖਤਮ ਕਰ ਦਿਆਂਗੇ ਦੋ ਹਫ਼ਤਿਆਂ 'ਚ, ਵੱਡੇ ਵੱਡੇ ਦਾਅਵੇ ਉਹਨਾਂ ਵੱਲੋਂ ਵੀ ਕੀਤੇ ਗਏ ਸੀਗੇ, ਉਦੋਂ ਵੀ ਕੰਮ ਨਹੀਂ ਹੋਇਆ। ਹੁਣ ਜਿਸ ਤਰੀਕੇ ਦੇ ਨਾਲ ਇਹ ਸਾਰੇ ਕੰਮ ਚੱਲ ਰਹੇ ਨੇ, ਚਾਹੇ ਆਮ ਆਦਮੀ ਪਾਰਟੀ ਹੈ ਜਾਂ ਉਹੀ ਮੁੱਦੇ ਫਿਰ ਦੁਬਾਰਾ ਦੁਹਰਾ ਕੇ ਸਾਹਮਣੇ ਆ ਰਹੇ ਨੇ। ਸਤਾਈ ਦੇ ਵਿੱਚ ਮੰਨ ਲਓ ਲੋਕ ਫਤਵਾ ਦੇ ਵੀ ਦਿੰਦੇ ਨੇ ਤੁਹਾਡੇ ਹੱਕ 'ਚ, ਸਾਰੇ ਐਲਾਨ ਹੋ ਜਾਂਦੇ ਆ, ਤੁਹਾਨੂੰ ਪਾਰਟੀ ਜਿਹੜੀ ਉਹ ਸੱਤਾ 'ਚ ਆ ਜਾਂਦੀ ਹੈ ਕਾਂਗਰਸ, ਫਿਰ ਉਹੀ ਮੁੱਦੇ ਹੈ। ਉਹ ਫਿਰ ਫਾਇਦਾ ਕੀ ਹੈ ਜੋ ਲਗਾਤਾਰ ਉਹੀ ਕੁਝ ਹੋਈ ਜਾਣਾ, ਉਹ ਉਸ ਇੱਕੋ ਮੁੱਦੇ 'ਤੇ ਆਪਾਂ ਉਲਝੇ ਹੋਏ ਹਾਂ। ਉਹ ਬਾਕੀ ਵਿਦੇਸ਼ ਕਿੱਥੇ ਗੱਲਾਂ ਲੈ ਗਏ, ਕਿੱਥੇ ਕਿੱਥੇ ਪਹੁੰਚ ਗਏ ਆ, ਉਹ ਕਿੱਥੇ ਕਿੱਥੇ ਤਰੱਕੀ ਕਰ ਗਏ ਹੈ। ਸਾਡਾ ਨਸ਼ਾ ਹੀ ਨਹੀਂ ਮੁੱਕ ਰਿਹਾ, ਗੈਂਗਸਟਰ ਹੀ ਨਹੀਂ ਮੁੱਕ ਰਹੇ, ਉਹ ਬੇਅਦਬੀਆਂ ਦੇ ਮਸਲੇ ਉੱਥੇ ਹੀ ਖੜ੍ਹੇ ਹੈ, ਮਸਲੇ ਤੇ ਉਹੀ ਘੁੰਮ ਘੁੰਮ ਕੇ ਵਾਪਸ ਆ ਰਹੇ।
ਵੇਖੋ ਜੀ, ਕੈਪਟਨ ਅਮਰਿੰਦਰ ਸਿੰਘ ਜੀ ਨੇ ਜਦੋਂ ਸਰਕਾਰ ਬਣੀ, ਕੈਪਟਨ ਅਮਰਿੰਦਰ ਸਿੰਘ ਜੀ, ਇਹਨਾਂ ਨੇ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ ਔਰ ਚਾਰ ਸਾਲ ਤੋਂ ਬਾਅਦ ਆ ਕਾਂਗਰਸ ਨੇ ਉਹਨਾਂ ਨੂੰ, ਕਾਂਗਰਸ ਨੇ ਕੀ ਰੱਬ ਪਰਮੇਸ਼ਰ ਨੇ ਹੀ ਉਹਨਾਂ ਨੂੰ ਲਾ ਕੇ ਪਾਸੇ ਕਰਤਾ ਵੀ ਜਦੋਂ ਤੁਸੀਂ ਕੁਝ ਕਰਨਾ ਨਹੀਂ, ਚਲੋ ਪਾਸੇ ਹੋ ਜਾਓ।
ਹੂੰ
ਉਸ ਤੋਂ ਬਾਅਦ ਆ ਚੰਨੀ ਸਾਹਿਬ ਆਏ ਔਰ ਚੰਨੀ ਸਾਹਿਬ ਦੀ ਬੜਾ ਥੋੜ੍ਹਾ ਸਮਾਂ ਜਿਹੜਾ ਉਹ ਰਹੀ, ਉਹਦੇ ਵਿੱਚ ਜੋ ਚੰਨੀ ਸਾਹਿਬ ਕਰ ਗਏ ਬਹੁਤ ਤਕੜਾ ਕਰ ਗਏ ਔਰ ਥੋੜ੍ਹਾ ਸਮਾਂ ਮਿਲਣ ਕਰਕੇ ਹੁਣ ਜਿਹੜੀ ਅਗਲੀ ਵਾਗਡੋਰ ਆ ਉਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਸਾਡੇ ਪ੍ਰਧਾਨ ਜੀ ਰਾਜਾ ਵੜਿੰਗ ਜੀ ਔਰ ਚੰਨੀ ਸਾਹਿਬ ਸਾਡੇ ਜਿਹੜੇ ਸਾਬਕਾ ਸੀ ਐਮ ਨੇ, ਇਹ ਸਾਰੀ ਕਾਂਗਰਸ ਇਕੱਠੀ ਹੋ ਕੇ ਤਕੜੀ ਹੋ ਕੇ ਪਵੇਗੀ, ਅੱਗੇ ਵਾਲੀ ਗੱਲ ਨਹੀਂ ਹੋਏਗੀ। ਇਹ ਮੇਰੇ ਤੋਂ ਮੈਂ ਤੁਹਾਨੂੰ ਇੱਕ ਲਿਖ ਕੇ ਰਿਟਨ ਚ ਲੈ ਲਓ, ਬਾਰ-ਬਾਰ ਜਿਹੜਾ ਲੋਕ ਉਹ ਨਹੀਂ ਧੋਖਾ ਖਾਣਗੇ।
ਜਿਮਨੀ ਚੋਣਾਂ
ਇਸ ਵਾਰ ਸਾਡੇ ਲੀਡਰ ਜਿਹੜੇ ਆ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਪੂਰੇ ਤਕੜੇ ਹੋ ਕੇ ਲੱਗੇ ਹੋਏ ਨੇ, ਵੜਿੰਗ ਸਾਹਿਬ ਲੱਗੇ ਹੋਏ ਨੇ, ਚੰਨੀ ਜੀ ਲੱਗੇ, ਸਾਰੀ ਕਾਂਗਰਸ ਲੱਗੀ ਹੋਈ ਆ। ਉਹ ਗੱਲ ਨਹੀਂ ਹੋਏਗੀ ਜਿਹੜੀ ਅੱਗੇ ਬਾਰ-ਬਾਰ ਜਿਹੜਾ ਉਹ ਆਪਾਂ ਝੂਠ ਮਾਰ ਕੇ ਜਿਹੜਾ ਉਹ ਕਿੰਨਾ ਚਿਰ ਜ਼ਿਆਦਾ ਚਿਰ ਨਹੀਂ ਚੱਲਦਾ, ਪਰ ਇਸ ਵਾਰ ਜਿਹੜੇ ਸਾਡੇ ਲੀਡਰ ਆ, ਸਾਨੂੰ ਮਾਣ ਆ, ਸਾਨੂੰ ਪਤਾ ਆ ਕਿ ਉਹ ਤਕੜੇ ਹੋ ਕੇ ਕਿ ਇਹਨਾਂ ਮੁੱਦਿਆਂ ਦੇ, ਇਹਨਾਂ ਗੱਲਾਂ ਦੇ ਉੱਤੇ ਕਵਰ ਕਰਨਗੇ।
ਲੋਕ ਤਾਂ ਕਹਿੰਦੇ ਲੀਡਰਾਂ ਦੀ ਆਪਸੀ ਸਹਿਮਤੀ ਨਹੀਂ ਹੈਗੀ, ਧੜੇਬੰਦੀ ਹੈ। ਕਹਿੰਦੇ ਲੁਧਿਆਣਾ ਦੇ ਵਿੱਚ ਜਿਮਨੀ ਚੋਣ ਹਾਰੇ, ਸਭ ਤੋਂ ਵੱਡਾ ਕਾਰਨ ਇਹ ਹੈ। ਕਹਿੰਦੇ ਸੁੱਖੀ ਰੰਧਾਵਾ, ਰਾਣਾ ਗੁਰਜੀਤ, ਰਾਜਾ ਵੜਿੰਗ, ਪ੍ਰਗਟ ਸਿੰਘ ਹੋਣੀ, ਸਾਰੇ ਕਹਿੰਦੇ ਵੱਖ-ਵੱਖ ਧੜੇ ਆ। ਕਹਿੰਦੇ ਕਾਂਗਰਸ ਦੇ ਵਿੱਚ ਪੰਜ ਛੇ ਮੁੱਖ ਧੜੇ ਬਣੇ ਆ, ਇਹਨਾਂ ਦੀ ਆਪਸੀ ਨਹੀਂ ਬਣਦੀ। ਜਿਹੜੀ ਆਪਾਂ ਹਾਰ ਹੋਈ ਹੈ, ਖੁੱਲ੍ਹੇ ਤੌਰ ਤੇ ਆਪਾਂ ਕਹਿ ਸਕਦੇ ਜਿਮਨੀ ਚੋਣ ਦੇ ਵਿੱਚ ਕਾਰਨ ਬਣਿਆ ਹੈ, ਚਾਹੇ ਪੰਜਾਬ ਪ੍ਰਧਾਨ ਨੇ। ਇਹ ਆਮ ਤੌਰ ਤੇ ਸਵਾਲ ਹੁੰਦੇ, ਜਿਮਨੀ ਚੋਣ ਤਰਨਤਾਰਨ ਦੇ ਵਿੱਚ ਵੀ ਹੋਣੀ ਹੈ। ਚੋਣ ਪ੍ਰਚਾਰ ਮਾਇਨੇ ਰੱਖਦਾ ਜਦੋਂ ਇਲੈਕਸ਼ਨ ਦਾ ਐਲਾਨ ਹੋ ਜਾਂਦਾ ਹੈ, ਬਹੁਤ ਵੱਡੇ ਪੱਧਰ ਤੇ ਵੱਡੇ ਵੱਡੇ ਲੀਡਰ ਆਉਂਦੇ ਨੇ। ਆ ਹੁਣ ਤਕਰੀਬਨ ਆਪਾਂ ਕਹਿ ਸਕਦੇ ਹਾਂ ਪਰਸੋਂ ਸੁਖਬੀਰ ਬਾਦਲ ਸਾਹਿਬ ਆ ਰਹੇ ਨੇ ਅਕਾਲੀ ਦਲ ਵੱਲੋਂ ਪ੍ਰਚਾਰ ਕਰਨ ਲਈ। ਜਦੋਂ ਵੱਡੇ ਚਿਹਰੇ ਆਉਂਦੇ ਨੇ, ਜੇਕਰ ਆਪਸੀ ਪਾੜ ਹੋਵੇ ਤੇ ਫਿਰ ਕਿੱਥੇ ਤੁਸੀਂ ਦੇਖਦੇ ਹੋ ਪਾਰਟੀ ਸਟੈਂਡ ਕਰਦੀ ਹੈ, ਜੇਕਰ ਆਪਸ ਦੇ ਵਿੱਚ ਹੀ ਪਾਰਟੀ ਦੀ ਬਣਦੀ ਨਹੀਂ?
ਵੇਖੋ ਜੀ, ਸਾਡੇ ਜਿਹੜੇ ਲੁਧਿਆਣਾ ਚੋਣ ਹੋਈ ਹੈ, ਉਹ ਤੇ ਤੁਹਾਨੂੰ ਸਾਰਿਆਂ ਨੂੰ ਜੱਗ ਜ਼ਾਹਿਰ ਹੈ, ਪਤਾ ਹੈ ਕੀ ਹੋਇਆ ਕੀ ਨਹੀਂ ਹੋਇਆ। ਇਸ ਵਾਰ ਜਿਹੜੀ ਤਰਨ ਤਾਰਨ ਜਿਹੜੀ ਹੈ ਜਿਮਨੀ ਚੋਣ ਆ ਗਈ ਹੈ ਨਾ, ਇਹ ਲੁਧਿਆਣਾ ਸ਼ਹਿਰ ਜਿਹੜੀ ਲੁਧਿਆਣੇ ਦੀ ਚੋਣ ਸੀ ਉਹ ਇੱਕ ਸ਼ਹਿਰੀ ਚੋਣ ਸੀ, ਇਹ ਮਾਝੇ ਦੀ ਚੋਣ ਆ ਰਹੀ ਆ, ਉਹ ਵੀ ਤਰਨ ਤਾਰਨ ਦੀ। ਇੱਥੇ ਪੰਜੀ ਵਾਰਡਾਂ ਨੇ ਔਰ ਬਾਕੀ ਸਾਡੇ ਦੋ ਬਲਾਕਾਂ ਦੇ, ਇੱਕ ਗੰਡੀਵਿੰਡ ਬਲਾਕ ਹੈ ਉਹਦੇ ਪਿੰਡ ਨੇ, ਇੱਕ ਤਰਨ ਤਾਰਨ ਬਲਾਕ ਦੇ ਵੀ ਪਿੰਡ ਨੇ। ਜ਼ਿਆਦਾ ਜਿਹੜਾ ਏਰੀਆ ਵਾ ਪਿੰਡਾਂ ਦਾ ਵਾ ਔਰ ਬਾਰਡਰ ਏਰੀਆ ਵਾ। ਔਰ ਸਭ ਤੋਂ ਵਧੀਆ ਗੱਲ ਇਹ ਆ ਕਿ ਬਘੇਲ ਸਾਹਿਬ ਜਿਹੜੇ ਸਾਡੇ ਪੰਜਾਬ ਦੇ ਇੰਚਾਰਜ ਆ, ਉਹਨਾਂ ਨੇ ਬੜਾ ਉਹ ਲੁਧਿਆਣਾ ਜਿਹੜੀ ਹੋਈ ਆ ਇਲੈਕਸ਼ਨ, ਉਹਨੂੰ ਬੜਾ ਨੇੜਿਓਂ ਹੋ ਕੇ ਵੇਖ ਕੇ ਹੁਣ ਉਹ ਬਹੁਤ ਸਖਤ ਨੇ। ਸਾਡੀ ਹਾਈ ਕਮਾਂਡ ਬਹੁਤ ਸਟ੍ਰਿਕਟ ਆ। ਸਾਰੀ ਕਾਂਗਰਸ, ਟੋਟਲ ਕਾਂਗਰਸ ਜਿਹੜੀ ਉਹ ਇੱਥੇ ਤਰਨਤਾਰਨ ਆਏਗੀ ਔਰ ਇੱਥੇ ਬੈਠੇਗੀ, ਕੋਈ ਧੜਾ ਨਹੀਂ ਹੋਵੇਗਾ। ਔਰ ਬਘੇਲ ਸਾਹਿਬ, ਰਾਜਾ ਵੜਿੰਗ ਜੀ, ਪ੍ਰਤਾਪ ਬਾਜਵਾ ਜੀ, ਚੰਨੀ ਸਾਹਿਬ, ਟੋਟਲ ਲੀਡਰ ਇੱਥੇ ਆ ਕੇ ਤਰਨਤਾਰਨ ਦੀ ਇਲੈਕਸ਼ਨ ਲੜਨਗੇ ਔਰ ਚੜ੍ਹਦੀ ਕਲਾ ਹੋਏਗੀ ਔਰ ਬੜੇ ਮਾਰਜਨ ਦੇ ਨਾਲ। ਇਹ ਵੇਖਿਓ, ਇਹ ਜਿਹੜਾ ਸਤਾਈ ਦਾ ਵਾ ਨਾ, ਇਹ ਜਿਹੜਾ ਇੱਥੋਂ ਝੰਡਾ ਬੁਲੰਦ ਹੋ ਕੇ ਮਾਝੇ 'ਚੋਂ ਜਾਏਗਾ, ਮਾਝੇ 'ਚੋਂ ਜਦੋਂ ਜਦੋਂ ਵੀ ਮਾਝੇ 'ਚੋਂ ਆਵਾਜ਼ ਉੱਠੀ ਆ, ਉਦੋਂ ਉਦੋਂ ਹੀ ਪੰਜਾਬ ਹੀ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਜਿਹੜੀ ਆ ਸ਼ਨਾਟ ਇਹਦੀ ਜਾਂਦੀ ਆ। ਗੁਰੂ ਕਿਰਪਾ ਕਰੇ, ਵੇਖੋ ਇਹ ਕੀ ਬਣਦਾ ਕੀ ਆ। ਬੜੇ ਮਾਰਜਨ ਦੇ ਨਾਲ ਸਾਡੀ ਜਿਹੜੀ ਕਾਂਗਰਸ ਹਾਈ ਕਮਾਂਡ ਹੈ ਬੜੀ ਸਟ੍ਰਿਕਟ ਹੋਈ ਪਈ ਆ ਔਰ ਚੜ੍ਹਦੀ ਕਲਾ ਨਾਲ ਸਾਰੇ ਹੀ ਤਕੜੇ ਹੋ ਕੇ ਲੱਗਣਗੇ ਔਰ ਕਾਂਗਰਸ ਦੀ ਝੋਲੀ 'ਚ ਜਿੱਤ ਪਾਉਣਗੇ।
ਰਾਣਾ ਸਾਹਿਬ, ਆਖਰੀ ਸਵਾਲ ਹੈ, ਗੰਡੀਵਿੰਡ ਬਲਾਕ ਤੁਸੀਂ ਦੱਸਿਆ, ਚਲੋ ਵੋਟਾਂ ਹੈਗੀਆਂ ਨੇ ਪਿੰਡਾਂ ਦੇ ਵਿੱਚ ਵੀ, ਕਸਬਾ ਝਬਾਲ ਵੀ ਆਉਂਦਾ। ਇੱਧਰ ਆਪਾਂ ਦੇਖੀਏ ਤਰਨਤਾਰਨ ਸ਼ਹਿਰੀ ਵੋਟ ਵੀ ਪੰਜਾਹ ਸੱਠ ਹਜ਼ਾਰ ਲੋਕ ਗਿਣਦੇ ਨੇ, ਤੇ ਇੰਨੀ ਵੱਡਾ ਏਰੀਆ ਕਵਰ ਕਰਨਾ, ਉਹ ਕਿਤੇ ਨਾ ਕਿਤੇ ਲੋਕ ਕਹਿੰਦੇ ਨੇ ਆਮ ਆਦਮੀ ਪਾਰਟੀ ਕਹਿੰਦੀ ਸਾਡੀ ਲਹਿਰ ਹੈ, ਹਜੇ ਵੀ ਲੋਕ ਚਾਹੁੰਦੇ ਆ। ਉਹ ਜਿਸ ਤਰੀਕੇ ਦੇ ਅਸੀਂ ਕਾਰਜ ਕੀਤੇ ਆ ਉਹ ਅਜੇ ਤੱਕ ਕਦੀ ਹੋਏ ਨਹੀਂ ਇਤਿਹਾਸ ਦੇ ਵਿੱਚ। ਚਾਹੇ ਉਹ ਹੁਣ ਭਿਖਾਰੀਆਂ ਦੇ ਡੀਐਨਏ ਟੈਸਟ ਕਹਿੰਦੇ ਅਸੀਂ ਕਰਵਾ ਰਹੇ ਹਾਂ, ਚਾਹੇ ਕਹਿੰਦੇ ਅਸੀਂ ਹੁਣ ਯੁੱਧ ਨਸ਼ਾ ਵਿਰੁੱਧ ਛੇੜਿਆ, ਸਿੱਖਿਆ ਕ੍ਰਾਂਤੀ ਲਿਆਂਦੀ ਆ, ਪਾਣੀਆਂ ਦੇ ਮਸਲੇ ਆ। ਉਹ ਕਹਿੰਦੇ ਜਿਹੜੇ ਵੱਡੇ ਵੱਡੇ ਕਦਮ ਸੀਗੇ ਅਸੀਂ ਚੱਕੇ, ਅੱਜ ਤੱਕ ਕਿਸੇ ਨੇ ਸੋਚੇ ਵੀ ਨਹੀਂ ਸੀ ਕਿ ਇਹਨਾਂ ਦੀ ਸੋਚ ਤੋਂ ਪਰੇ ਹੈ।
ਉਹ ਐਡੇ ਵੱਡੇ ਕੰਮ ਜਿਹੜੇ ਕਹਿੰਦੇ ਅਸੀਂ ਕਰ ਦਿੱਤੇ ਹੈ, ਉਹ ਸ਼ਹਿਰੀ ਵੋਟ ਵੀ ਮਾਇਨੇ ਰੱਖਦੀ ਹੈ, ਤੇ ਉਹ ਐਡੇ ਕੌਨਫੀਡੈਂਟਲੀ ਤੁਸੀਂ ਕਹਿ ਰਹੇ ਹੋ ਕਿ ਅਸੀਂ ਜਿੱਤ ਕੇ ਝੋਲੀ ਪਾ ਦਿਆਂਗੇ ਸੀਟ, ਲੇਕਿਨ ਮੁਕਾਬਲਾ ਇੰਨਾ ਆਸਾਨ ਨਹੀਂ ਹੋਣ ਵਾਲਾ ਕਿਉਂਕਿ ਜਿਮਨੀ ਚੋਣਾਂ ਨੇ, ਹੋਰ ਵੀ ਪਾਰਟੀਆਂ ਜ਼ੋਰ ਲਾ ਰਹੀਆਂ ਨੇ, ਆਜ਼ਾਦ ਧੜਾ ਖੜਾ ਹੈ, ਤੇ ਤੁਸੀਂ ਇੰਨੇ ਵਿਸ਼ਵਾਸ ਨਾਲ ਕਿੱਦਾਂ ਕਹਿ ਸਕਦੇ ਹੋ ਕਿ ਸਾਡੀ ਜਿੱਤ ਪੱਕੀ ਹੈ?
ਉਹ ਮੈਂ ਤਾਂ ਕਹਿ ਰਿਹਾ ਕਿ ਜਿਹੜਾ ਇਹ ਹੁਣ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਨਾ ਕਿਸੇ ਦਾ ਕੋਈ ਕੰਮ ਹੋਇਆ ਤੇ ਨਾ ਇਹਨਾਂ ਕਰਨਾ ਆ। ਟਾਈਮ ਲੰਘ ਗਿਆ ਵਾ, ਸਾਲ ਇੱਕ ਰਹਿ ਗਿਆ। ਹੁਣ ਇਹਨਾਂ ਨੇ ਜੇ ਜ਼ਿਆਦੀ ਗੱਲ ਹੋਏਗੀ, ਇੱਥੇ ਜ਼ੋਰ ਅਜਮਾਈ ਕਰਨਗੇ, ਇੱਥੇ ਧੱਕਾ ਮੁੱਕੀ ਕਰਨਗੇ, ਇੱਥੇ ਰੁਪਈਆ ਵੰਡਣਗੇ। ਔਰ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਰੁਪਈਏ ਲੈ ਲਓ, ਇਹਨਾਂ ਕਾਂਗਰਸ ਅਕਾਲੀਆਂ ਕੋਲ ਹੈ ਬੜੇ ਜੇ। ਐਤਕੀ ਅਸੀਂ ਲੋਕਾਂ ਨੂੰ ਕਹਿਣਾ ਕਿ ਇਹਨਾਂ ਕੋਲ, ਆਮ ਪਾਰਟੀ ਵਾਲਿਆਂ ਕੋਲ ਬੜੇ ਰੁਪਈਏ ਜੇ, ਇਹਨਾਂ ਤੋਂ ਲੈ ਲਓ ਔਰ ਵੋਟ ਜਿਹੜੀ ਉਹ ਆਪਦੀ ਮਰਜ਼ੀ ਨਾਲ ਪਾਇਓ। ਐਤਕੀ ਲੋਕਾਂ ਨੇ ਇਹਨਾਂ ਨੂੰ ਵੋਟ ਨਹੀਂ ਪਾਉਣੀ, ਪਰ ਪੈਸੇ ਇਹਨਾਂ ਤੋਂ ਜ਼ਰੂਰ ਲੈਣੇ ਆ। ਜਿਹੜਾ ਇਹਨਾਂ ਨੇ ਲੁੱਟ ਖਸੁੱਟ ਕੀਤੀ ਹੈ ਨਾ ਸਾਰਾ, ਇੱਧਰੋਂ ਆ ਆ ਉਹ ਜੋ ਇਹ ਸਾਰਾ ਸਿਸਟਮ ਵੇਖਿਓ ਤੁਸੀਂ, ਐਤਕੀ ਲੋਕਾਂ ਨੇ ਹਿਸਾਬ ਕਿਤਾਬ ਐ ਸਿੱਧਾ ਕਰ ਦੇਣਾ। ਇਹਨਾਂ ਨੇ ਤੇ ਸਕੂਲਾਂ ਦੇ ਉੱਤੇ ਕਲੀਆਂ ਮਾਰ ਕੇ ਕਹਿੰਦੇ ਜੀ ਇਹ ਸਿੱਖਿਆ ਕ੍ਰਾਂਤੀ ਆ ਗਈ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਟੋਇਲਟਾਂ ਠੀਕ ਕਰਾ ਦਿਓ ਤੇ ਇਹਦੇ ਨਾਲ ਸਿੱਖਿਆ ਕ੍ਰਾਂਤੀ ਦਾ ਕੀ ਸੰਬੰਧ ਆ? ਤੇ ਸਕੂਲਾਂ ਦੇ ਉੱਤੇ ਲਿਖ ਦਿਓ ਮਾਰ ਕੇ ਰੰਗ ਵੀ ਇਹ ਬੜੇ ਵਧੀਆ ਸਕੂਲ ਨੇ। ਜੇ ਵੇਖੋ ਜਿਹੜੀਆਂ ਹਸਪਤਾਲ ਸੀਗੇ ਸਾਡੇ ਪੁਰਾਣੀਆਂ ਪਿੰਡਾਂ 'ਚ ਡਿਸਪੈਂਸਰੀਆਂ ਚੱਲਦੀਆਂ ਸੀ, ਇਹਨਾਂ ਲੋਕਾਂ ਨੇ ਉਹਦੇ ਉੱਤੇ ਰੰਗ ਫੇਰ ਕੇ ਉਹਦੇ ਉੱਤੇ ਲਿਖਤਾ ਆਮ ਆਦਮੀ ਕਲੀਨਿਕ। ਉਹ ਦੱਸੋ ਭਲਿਓ, ਕੋਈ ਉੱਥੇ ਦਵਾਈ ਨਹੀਂ, ਮੰਦਾ ਹਾਲ, ਲੋਕ ਰੋਣ ਡਏ ਆ, ਕੋਈ ਡਾਕਟਰ ਨਹੀਂ ਗਾ। ਜੇ ਸਕੂਲਾਂ ਦੇ ਵਿੱਚ ਬੜਾ ਬੜੇ ਸਕੂਲ ਆ ਜਿਹੜੇ ਪ੍ਰਿੰਸੀਪਲਾਂ ਤੋਂ ਸੱਖਣੇ ਨੇ ਔਰ ਪੜ੍ਹਾਉਣ ਵਾਸਤੇ ਮਾਸਟਰ ਨਹੀਂ ਹੈਗੇ। ਔਰ ਇਹਨਾਂ ਨੇ ਭਗਵੰਤ ਮਾਨ ਜੀ ਨੇ ਕਹਿੰਦਾ ਮੈਂ ਮਾਸਟਰ ਦਾ ਮੁੰਡਾ, ਇਹਨਾਂ ਮਾਸਟਰਾਂ ਨੂੰ ਉਹ ਜੁੱਤੀ ਫੇਰੀ ਜਿਹੜੀ ਰਹਿ ਰੱਬ ਦੇ ਨਾਂ। ਐਸੇ ਇਲੈਕਸ਼ਨ 'ਚ ਵੇਖਿਓ ਮਾਸਟਰਾਂ ਨੇ ਇੱਥੇ ਤੇ ਟੀਚਰਾਂ ਨੇ ਕੀ ਹਾਲ ਇਹਨਾਂ ਦਾ ਕਰਨਾ। ਕਹਿੰਦਾ ਮੈਂ ਕਿਸਾਨ ਦਾ ਮੁੰਡਾ ਵਾਂ, ਆਂਦਾ ਮੈਂ ਮੇਰਾ ਪਿਓ ਕਿਸਾਨ ਸੀ ਔਰ ਇਹਨੇ ਕਿਸਾਨ ਉਹ ਕੁੱਟੇ ਸ਼ੰਭੂ ਬਾਰਡਰ ਤੇ ਜਿਹੜੇ ਰਹਿ ਰੱਬ ਦਾ ਨਾਂ। ਉਹ ਅੱਜ ਵੀ ਵਿਚਾਰੇ ਟਰਾਲੀਆਂ ਨਹੀਂ ਲੱਭਦੀਆਂ ਇਹਦੇ, ਉਹਨਾਂ ਦੀਆਂ ਟਰਾਲੀਆਂ ਵੀ ਪਤਾ ਨਹੀਂ ਕਿੱਧਰ ਲੈ ਗਏ, ਕੌਣ ਲੈ ਗਿਆ, ਕੀ ਹੋ ਗਿਆ। ਕਿਸਾਨ ਵਿਚਾਰੇ ਰੋਂਦੇ ਫਿਰਦੇ ਨੇ। ਔਰ ਵੇਖਿਓ ਤੁਸੀਂ ਇਹ ਬਣਦਾ ਕੀ ਆ। ਇਹਨਾਂ ਨੂੰ ਬਹੁਤ ਇਹ ਜਿਹੜੀ ਇਲੈਕਸ਼ਨ ਆ, ਇਹ ਇਹ ਸਤਾਈ ਦਾ ਮੁੱਢ ਵੱਜਣਾ ਵਾ, ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਹੋਣਾ ਵਾ ਔਰ ਇੱਥੋਂ ਇਹ ਬੁਰੇ ਮੂੰਹ ਤਰੀ ਖਾਣਗੇ। ਅਕਾਲੀ ਦਲ ਵਾਲੇ ਆ, ਉਹ ਵੇਖੋ ਬੇਅਦਬੀ ਦੇ ਨਾਂ ਤੇ ਉਹਨਾਂ ਨੇ ਉਹ ਜਿਹੜਾ ਸਿਸਟਮ ਸੀ ਉਹਦੇ ਅੱਜ ਤੱਕ ਨਾ ਇਹਨਾਂ ਨੇ ਵੀ ਨਹੀਂ ਫੜੇ। ਜੇ ਉਹ ਇਹਨਾਂ ਦਾ ਇੱਕ ਐਮ ਐਲ ਏ ਸੀ ਉਹ ਕੁੰਵਰ ਵਿਜੇ ਪ੍ਰਤਾਪ, ਉਹ ਵਿਚਾਰਾ ਰੌਲਾ ਪਾਉਂਦਾ ਰਿਹਾ, ਓਏ ਆਹ ਮੇਰੇ ਕੋਲ ਹੈਗਾ ਆ, ਕਰ ਦੋ, ਆ ਬੇਅਦਬੀ ਵਾਲੇ ਬੰਦੇ ਆ ਇਹਦੇ ਇੰਝ
ਕਹਿੰਦੇ ਪੋਸਟਰ ਬੋਏ ਸੀਗੇ ਉਹਨਾਂ ਦੇ ਨਾਮ ਤੇ ਵੋਟਾਂ ਖੱਟੀਆਂ ਤੇ ਹੁਣ ਪਾਰਟੀ ਚੋਂ ਕੱਢਿਆ ਗਿਆ।
ਉਹਨਾਂ ਦੇ ਉਹਨਾਂ ਦੇ ਨਾਂ ਤੇ ਹੀ ਵੋਟਾਂ ਇਹਨਾਂ ਲਈਆਂ।
ਹੂੰ।
ਔਰ ਉਹ ਜਦੋਂ ਉਹ ਸੱਚ ਬੋਲਦੇ, ਕੁੰਵਰ ਵਿਜੇ ਪ੍ਰਤਾਪ ਇੱਕ ਆਈ ਪੀ ਐਸ ਅਫਸਰ ਆ, ਬਹੁਤ ਇਮਾਨਦਾਰ ਅਫਸਰ ਆ, ਸਾਨੂੰ ਪਤਾ ਇਹ ਗੱਲ ਦਾ, ਕਿਉਂਕਿ ਅੰਮ੍ਰਿਤਸਰ ਹੀ ਉਹ ਲਾਗੇ ਕੌਂਸਟੀਚੁਐਂਸੀ ਸਾਡੇ।
ਔਰ ਉਹਦਾ ਨਾਂ ਦਾ ਉਹਦਾ ਅੱਜ ਵੀ ਡੰਕਾ ਵੱਜਦਾ, ਪਰ ਇਹ ਸੱਚ ਸੁਣਨ ਨੂੰ ਤਿਆਰ ਨਹੀਂ। ਇਹ ਤੇ ਝੂਠ ਪਤਾਣ ਸਾਰਾ ਕੁਝ ਇਹਨਾਂ ਦੇ ਦੁਆਲੇ ਲਪੇਟਿਆ ਪਿਆ। ਇਹ ਦਿੱਲੀ ਤੋਂ ਲੁੱਟਣ ਵਾਲੇ ਆਏ ਆ, ਇਹਨਾਂ ਲੁੱਟ ਕੇ ਚਲੇ ਜਾਣਾ, ਪੰਜਾਬ ਨੂੰ ਇਹਨਾਂ ਕੰਗਾਲ ਕਰਨਾ ਔਰ ਮਹਾਰਾਜ ਕਿਰਪਾ ਕਰੇ ਇਹਨਾਂ ਤੋਂ ਛੇਤੀ ਪੰਜਾਬ ਮੁਕਤ ਕਰਾਇਆ ਜਾਊਗਾ।
ਧੰਨਵਾਦ, ਬਹੁਤ ਬਹੁਤ ਸਮਾਂ ਦੇਣ ਲਈ।
Thank you ਜੀ, thank you.
ਸੋ ਬਿਲਕੁਲ ਇਹ ਸਨ ਅ, ਰਣਜੀਤ ਸਿੰਘ ਰਾਣਾ ਢਿੱਲੋਂ ਗੰਡੀਵਿੰਡ ਸਾਹਿਬ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਮਨੀ ਚੋਣ ਤੋਂ ਜਿਹੜੀ ਉਹ ਸ਼ੁਰੂਆਤ ਹੋ ਜਾਏਗੀ ਤੇ ਜਿਹੜੇ ਪੈਰ ਪਸਰਨੇ ਕਾਂਗਰਸ ਦੇ ਸਤਾਈ ਦੇ ਵਿੱਚ ਉਹ ਸ਼ੁਰੂ ਹੋ ਜਾਣਗੇ ਤੁਰੰਤ। ਤਾਂ ਜਿਮਨੀ ਚੋਣਾਂ ਦਾ ਵਿਸ਼ਵਾਸ ਬਹੁਤ ਹੈ, ਕਹਿੰਦੇ ਦਸ ਹਜ਼ਾਰ ਲੀਡ ਜਿਹੜੀ ਹੈ ਘੱਟੋ ਘੱਟ ਜਿਹੜੀ ਵੋਟ ਹੈ ਇਹਨਾਂ ਦੀ ਆਪਣੀ ਹੈਗੀ ਹੈ। ਉਸ ਤੋਂ ਬਾਅਦ ਹਲਕੇ ਦੇ ਵਿੱਚ ਵੱਡਾ ਨਾਮ ਹੈ, ਕਾਂਗਰਸ ਨੂੰ ਲੋਕ ਯਾਦ ਕਰਦੇ ਨੇ। ਸੋ ਬਹੁਤ ਵੱਡੇ ਦਾਅਵੇ ਨੇ। ਕੀ ਰਿਜ਼ਲਟ ਆਉਂਦੇ ਨੇ, ਕਦੋਂ ਵੋਟਾਂ ਐਲਾਨ ਹੁੰਦੀਆਂ ਨੇ, ਸਾਰੀਆਂ ਅਪਡੇਟਸ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਤੁਸੀਂ ਦੇਖਦੇ ਰਹੋ On Air. ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।